The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਪੰਜਾਬ 'ਚ ਆਵੇਗਾ ਸਿਆਸਤ ਦਾ ਵੱਡਾ ਭੁਚਾਲ ਤੇ ਪਿਆਰਿਓ, ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਕਿ ਟੁੱਟ ਜਾਵੇਗੀ ਇਹ ਸਰਕਾਰ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪੰਜਾਬ ਦੀ ਸਿਆਸਤ ਦੇ ਵਿੱਚ ਵੈਸੇ ਵੀ ਜਿਹੜੀ ਖਲਬਲੀ ਹੈ ਉਹ ਮੱਚੀ ਹੋਈ ਹੈ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਆਪਾਂ ਵੇਖਦੇ ਹਾਂ ਲਗਾਤਾਰ ਫੇਰ ਬਦਲ ਜਿਹੜੇ ਨੇ ਉਹ ਹੋ ਰਹੇ ਨੇ। ਭਾਵੇਂ ਮੌਜੂਦਾ ਸਰਕਾਰ ਹੋਵੇ ਤੇ ਭਾਵੇਂ ਪਿਛਲੀਆਂ ਸਰਕਾਰਾਂ ਹੋਣ, ਉਹ ਸਾਰੇ ਲੋਕ ਜਿਹੜੇ ਨੇ ਇੱਕ ਦੂਜੇ ਨਾਲ ਲੜ ਲੜ ਕੇ ਹੀ ਮਰਦੇ ਜਾ ਰਹੇ ਨੇ। ਉਹਨਾਂ ਲੋਕਾਂ ਦਾ ਜਿਹੜਾ ਸਭ ਤੋਂ ਵੱਡਾ ਇੱਕ ਮੀਨਿੰਗ ਹੈ ਉਹ ਇਹ ਹੈ ਕਿ ਅਸੀਂ ਸਾਰਾ ਜਿਹੜਾ ਹੈ ਉਹ ਪਾਵਰ ਹਥਿਆ ਲਈਏ, ਦੁਬਾਰਾ ਸਾਡੇ ਕੋਲ ਜਿਹੜੀ ਪਾਵਰ ਹੈ ਉਹ ਆ ਜਾਵੇ, ਦੁਬਾਰਾ ਅਸੀਂ ਸੱਤਾ ਦੇ ਵਿੱਚ ਆ ਜਾਈਏ, ਦੁਬਾਰਾ ਅਸੀਂ ਪਾਵਰ ਦੇ ਵਿੱਚ ਆ ਜਾਈਏ। ਪੁਰਾਣੀਆਂ ਸਰਕਾਰਾਂ ਦੇ ਲੋਕ ਇਹ ਚਾਹੁੰਦੇ ਨੇ ਅਸੀਂ ਸੱਤਾ ਵਿੱਚ ਆ ਜਾਈਏ, ਪਾਵਰ 'ਚ ਆ ਜਾਈਏ, ਪਰ ਜਿਹੜੇ ਕੋਲੇ ਹੈਗੇ ਨੇ ਉਹ ਕਹਿੰਦੇ ਵੀ ਸਾਡੇ ਕੋਲ ਹੀ ਪਾਵਰ ਬਣੀ ਰਵੇ, ਦੁਬਾਰਾ ਇਲੈਕਸ਼ਨ ਹੀ ਨਾ ਹੋਵੇ। ਇੱਦਾਂ ਦਾ ਫੇਰ ਬਦਲ ਚੱਲ ਰਿਹਾ। ਕੁਰਸੀ ਦੀ ਭੁੱਖ ਨੇ ਇੱਕ ਆਮ ਬੰਦਿਆਂ ਨੂੰ ਜਿਹੜਾ ਹੈ ਉਹ ਹਵਸ ਦਾ ਸ਼ਿਕਾਰ ਬਣਾਤਾ, ਭੁੱਖ ਦਾ ਸ਼ਿਕਾਰ ਬਣਾਤਾ ਤੇ ਉਹ ਲੋਕ ਜਿਹੜੇ ਨੇ ਉਹ ਇੰਨੇ ਕੁ ਜ਼ਿਆਦਾ ਸਵਾਰਥੀ ਹੋ ਗਏ, ਇੰਨੇ ਕੁ ਜ਼ਿਆਦਾ ਉਹ ਲੋਕ ਜਿਹੜੇ ਨੇ ਮਨ ਚਲੇ ਹੋ ਗਏ। ਉਹਨਾਂ ਲੋਕਾਂ ਨੇ ਸੋਚਿਆ ਵੀ ਅਸੀਂ ਇਹਨਾਂ ਦੀ ਸਰਕਾਰ ਨੂੰ ਡੇਗ ਦਈਏ, ਅਸੀਂ ਆਪ ਸੱਤਾ 'ਚ ਆਈਏ। ਉਹ ਕਹਿੰਦੇ ਵੀ ਇਹਨਾਂ ਨੂੰ ਖਤਮ ਕਰ ਦਈਏ, ਇਹ ਧਿਰ ਹੀ ਖਤਮ ਹੋ ਜਾਏ ਤੇ ਅਸੀਂ ਸੱਤਾ ਦੇ ਵਿੱਚ ਹੀ ਬਣੇ ਰਹੀਏ। ਇੱਦਾਂ ਦੀਆਂ ਫੇਰ ਬਦਲ ਚੱਲ ਰਹੀਆਂ। ਇੱਕ ਦੂਜੇ ਦੇ ਚਿੱਕੜ ਉਛਾਲਣਾ, ਇੱਕ ਦੂਜੇ ਨੂੰ ਖਤਮ ਕਰਨਾ, ਇੱਕ ਦੂਜੇ ਦੇ ਉੱਤੇ ਲਾਂਛਨ ਲਾਉਣੇ, ਇੱਕ ਦੂਜੇ ਨੂੰ ਇੱਦਾਂ ਬਦਨਾਮ ਕਰਨਾ ਸਟੇਜਾਂ ਦੇ ਉੱਤੋਂ ਧਰਮ ਦੇ ਨਾਂ ਤੇ, ਯੇ ਵੋ, ਮਤਲਬ ਪਤਾ ਨਹੀਂ ਕੀ ਕੀ ਕੁਝ ਜਿਹੜਾ ਬੋਲਿਆ ਜਾਂਦਾ ਇੱਕ ਦੂਜੇ ਨੂੰ। ਸਾਧ ਸੰਗਤ, ਇਹ ਚੀਜ਼ਾਂ ਜਿਹੜੀਆਂ ਨੇ ਸਿਰਫ ਕੁਰਸੀ ਦੀ ਭੁੱਖ ਦੇ ਲਾਲਚ ਦੇ ਵਿੱਚ ਨੇ। ਸਰਕਾਰਾਂ ਤੇ ਟੁੱਟਣਗੀਆਂ, ਸਰਕਾਰ ਹਰ ਇੱਕ ਟੁੱਟੇਗੀ। ਜਿੰਨਾ ਚਿਰ ਸਰਕਾਰ ਇਹ ਖਾਲਸਾ ਨਹੀਂ ਬਣਦੀ, ਓਨਾ ਚਿਰ ਇਹ ਸਰਕਾਰਾਂ ਜਿਹੜੀਆਂ ਨੇ ਇਸੇ ਤਰ੍ਹਾਂ ਸਾਨੂੰ ਬੇਵਕੂਫ ਬਣਾ ਕੇ ਤੇ ਆਪਣੇ ਜਿਹੜੇ ਰਾਜ ਭਾਗ ਨੇ ਉਹ ਕਾਇਮ ਕਰਦੇ ਰਹਿਣਗੇ। ਬੜੇ ਕਹਿੰਦੇ ਸੀ ਬਦਲਾਅ ਆ ਗਿਆ ਜੀ, ਬਦਲਾਅ ਆ ਗਿਆ। ਕੀ ਬਦਲਿਆ? ਕੁਛ ਨਹੀਂ ਬਦਲਿਆ। ਇਹ ਤੇ ਪਹਿਲਾਂ ਨਾਲੋਂ ਵੀ ਮਾੜੇ ਨਿਕਲੇ। ਸਾਡੇ ਨੌਜਵਾਨਾਂ ਤੇ NSA ਲਾਤਾ ਤੇ ਸਭ ਤੋਂ ਵੱਡੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਹੀਂ ਦਿੱਤਾ। ਅਸੀਂ ਪਹਿਲਿਆਂ ਨੂੰ ਨਿੰਦਦੇ ਸੀ ਵੀ ਇਹ ਇਨਸਾਫ ਨਹੀਂ ਕਰ ਸਕੇ ਜੀ, ਇਹਨਾਂ ਨੇ ਇਨਸਾਫ ਨਹੀਂ ਦਿੱਤਾ, ਇਹਨਾਂ ਦੇ ਰਾਜ 'ਚ ਬੇਅਦਬੀ ਹੋ ਗਈ। ਉਹ ਚਲੋ ਦੂਜੀ ਆਈ, ਉਹਨੇ ਵੀ ਇਨਸਾਫ ਨਹੀਂ ਦਿੱਤਾ ਸਰਕਾਰ ਨੇ। ਪਰ ਹੁਣ ਕੀ ਹੋਇਆ? ਜਿਹੜੇ ਕਹਿੰਦੇ ਸੀ 24 ਘੰਟਿਆਂ 'ਚ ਇਨਸਾਫ ਦੇ ਦਾਂਗੇ ਅਸੀਂ, ਉਹਨਾਂ ਨੇ ਕੀ ਇਨਸਾਫ ਦੇਣਾ ਸੀ? ਉਹਨਾਂ ਨੇ ਤਾਂ ਸਾਨੂੰ ਇਨਸਾਫ ਦਾ ਪੱਲਾ ਵੀ ਨਹੀਂ ਫੜਾਇਆ। ਸਗੋਂ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਗੱਲ ਕੀਤੀ ਜਾਂਦੀ ਸੀ, ਉਹਨਾਂ ਨੇ ਤਾਂ ਸਗੋਂ ਸਾਡੇ ਨੌਜਵਾਨ ਚੱਕ ਕੇ ਹੋਰ ਬੰਦੀ ਬਣਾਤੇ। ਕੀ ਅਸੀਂ ਸਾਬਤ ਕਰਨਾ ਚਾਹੁੰਦੇ ਹਾਂ? ਸਰਕਾਰਾਂ ਤੇ ਟੁੱਟ ਗਈਆਂ, ਪਰ ਉਹ ਜਿਹੜੀ ਪਰਮਾਤਮਾ ਦੀ ਸਰਕਾਰ ਹੈ ਨਾ ਪਿਆਰਿਓ, ਜਦੋਂ ਉਹਦੇ ਵਿੱਚ ਇਹ ਫੈਸਲਾ ਪਹੁੰਚੇਗਾ ਨਾ ਤੇ ਪਿਆਰਿਓ ਉਦੋਂ ਫਿਰ ਮੁਸ਼ਕਲ ਹੋ ਜਾਣਾ ਤੇ ਉਦੋਂ ਫਿਰ ਜਵਾਬ ਦੇਣਾ ਵੀ ਮੁਸ਼ਕਲ ਹੋ ਜਾਣਾ ਵੀ ਅਸੀਂ ਸੱਤਾ ਦੇ ਵਿੱਚ ਹੋ ਗਏ, ਅਸੀਂ ਪਾਵਰ ਦੇ ਵਿੱਚ ਹੋ ਕੇ ਵੀ ਇਨਸਾਫ ਨਹੀਂ ਕਰ ਸਕੇ ਤੇ ਲੱਖ ਲਾਹਨਤ ਹੈ ਸਾਡੀ ਇਹੋ ਜਿਹੀ ਪਾਵਰ ਤੇ ਕਿ ਅਸੀਂ ਜਿਹੜੇ ਕਹਿੰਦੇ ਨਾ ਗੁਰਦੁਆਰਿਆਂ ਦੇ ਵਿੱਚ ਮੱਥਾ ਟੇਕ ਕੇ ਅਰਦਾਸਾਂ ਕਰਕੇ ਸਾਡੀ ਸਰਕਾਰ ਬਣੀ ਰਹੇ ਜੀ, ਅਰਦਾਸ ਕਰ ਦਿਓ ਜੀ ਭਾਈ ਸਾਹਿਬ ਜੀ, ਕਈ ਤੇ ਸਾਡੇ ਕੋਲ ਆਉਂਦੇ ਰਹਿੰਦੇ ਇੱਥੇ, ਭਾਈ ਸਾਹਿਬ ਜੀ ਐਂ ਕਰ ਦਿਓ ਜੀ, ਇਹ ਕਰ ਦਿਓ। ਮੈਂ ਬੇਨਤੀ ਕਰਦਾ ਕਿ ਕਿਹੜਾ ਮੂੰਹ ਲੈ ਕੇ ਅਰਦਾਸ ਕਰਾਉਂਗੇ? ਤੁਸੀਂ ਕਿਹਾ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਕਰਾਂਗੇ, ਪਰ ਤੁਸੀਂ ਉਹ ਨਹੀਂ ਕਰ ਸਕੇ। ਉਸੇ ਗੁਰੂ ਕੋਲੇ ਆਏ ਹੋ ਜਿਹਦੀ ਬੇਅਦਬੀ ਹੋਈ, ਤੇ ਕਿਹੜੇ ਮੂੰਹ ਨਾਲ ਉਹ ਤੋਂ ਇਨਸਾਫ ਕਰਾਉਂਗੇ? ਕਿਹੜੇ ਮੂੰਹ ਨਾਲ ਉਹ ਤੋਂ ਆਪਦੀ ਸੱਤਾ ਦੀ ਜਿਹੜੀ ਹੈ ਸਲਾਮਤੀ ਮੰਗੋਗੇ? ਚਾਹੇ ਕੋਈ ਅਕਾਲੀ ਦਲ ਆ ਜਾਏ, ਚਾਹੇ ਕੋਈ ਕਾਂਗਰਸੀ ਆ ਜਾਏ, ਆਮ ਆਦਮੀ ਆ ਜਾਏ, ਕੋਈ ਹੋਰ ਆ ਜਾਏ, ਤੁਸੀਂ ਉਹ ਨਹੀਂ ਨਿਕਲੇ ਜੋ ਸੋਚਿਆ ਸੀ। ਗੁਰੂ ਸਾਹਿਬ ਤੋਂ ਤੁਸੀਂ ਕਿਸੇ ਪ੍ਰਕਾਰ ਦੀ ਜਿਹੜੀ ਹੈ ਅਰਦਾਸ ਤੇ ਕਰਾ ਲਓਗੇ, ਮੰਗ ਮੰਗ ਲਓਗੇ, ਪਰ ਨਿਗਾਹ ਨਹੀਂ ਮਿਲਾ ਸਕਦੇ ਕਿ ਸੱਚੇ ਪਾਤਸ਼ਾਹ ਅਸੀਂ ਵਾਅਦਾ ਕੀਤਾ ਪਰ ਪੂਰਾ ਨਹੀਂ ਕਰ ਪਾਏ। ਗੁਰੂ ਦੀ ਬੇਅਦਬੀ ਹੋਈ ਇਸ ਧਰਤੀ ਤੇ ਸਭ ਤੋਂ ਮਾੜੀ ਗੱਲ ਹੈ। ਤੇ ਪਿਆਰਿਓ, ਸਰਕਾਰਾਂ ਤੇ ਉਦਣ ਹੀ ਟੁੱਟ ਗਈਆਂ ਜਿੱਦਣ ਵਾਅਦੇ ਖਿਲਾਫੀਆਂ ਹੋਈਆਂ। ਤੇ ਹੁਣ ਤੇ ਬਸ ਉਮੀਦ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਕੋਈ ਆਪ ਹੀ ਕਲਾ ਵਰਤਾਉਣ, ਆਪ ਹੀ ਕਲਾ ਵਰਤੇਗੀ, ਵੇਖੀ ਜਾਇਓ, ਤੇ ਸਤਿਗੁਰ ਨੇ ਇਹ ਕਲਾ ਵਰਤਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।